ਨਹਿਰ ਦੇ ਵਿੱਚ ਲੋਕਾਂ ਨੇ ਇਹਨੂੰ ਗੰਦਾ ਨਾਲਾ ਬਣਾਤਾ, ਨਹਿਰ ਨਹੀਂ ਹੈਗੀ ਹੁਣ ਇਹ। ਆ ਤੁਸੀਂ ਦੇਖ ਹੀ ਰਹੇ ਹੋ, ਵਿੱਚ ਇਹਦੇ ਜੋ ਘਰ ਦਾ ਕੂੜਾ ਕਰਕਟ ਸਾਰਾ ਲਿਆ ਕੇ ਇਹਦੇ ਵਿੱਚ ਸੁੱਟਦੇ ਆ। ਤੇ ਇੱਕ ਹੁਣ ਜਿੱਦਾਂ ਹਿੰਦੂ ਧਰਮ ਆ, ਇਹਨਾਂ ਨੇ ਆਹ ਵਿੱਚ ਮੂਰਤੀਆਂ, ਫੋਟੋਆਂ, ਚਾਹੇ ਸਿੱਖ ਧਰਮ ਆ, ਕੋਈ ਵੀ ਆ, ਉਹ ਲਿਆ ਕੇ ਇਹਦੇ ਵਿੱਚ ਤਾਰ ਦਿੰਦੇ ਆ। ਪਰ ਉਹ ਇਹ ਬੇਅਦਬੀ ਹੋ ਰਹੀ ਸਾਰੀ ਜਿੰਨੀ ਵੀ ਹੋ ਰਹੀ ਹੈ। ਬਹੁਤ ਬੁਰਾ ਹਾਲ ਆ ਵੀ ਇੰਨੀ ਸਮੈਲ ਆਉਂਦੀ ਆ, ਸਵੇਰੇ ਸੈਰ ਕਰਨੀ ਔਖੀ ਹੈ ਲੋਕਾਂ ਲਈ।
ਬੁਰਾ ਲੱਗਦਾ ਵਾ, ਕਿਉਂਕਿ ਆਉਂਦੇ ਜਾਂਦੇ ਅਸੀਂ ਸੈਰ ਜਦੋਂ ਕਰਦੇ ਹਾਂ ਤੇ ਇੱਥੇ ਬੜੀ ਗੰਦੀ ਸਮੈਲ ਆਉਂਦੀ ਹੈ। ਠੀਕ ਹੈ ਜੀ, ਲੋਕ ਆਪਣਾ ਇੱਥੋਂ ਦਾ ਕੂੜਾ ਕਰਕਟ ਜੋ ਵੀ ਲੈ ਕੇ, ਬਾਕੀ ਆ ਜਿਹੜੀ ਆਪਣੇ ਆ ਚੁੰਨੀਆਂ ਚਾਨੀਆਂ ਜਿਹੜਾ ਆਪਣਾ ਮਾਤਾ ਮੂਤਾ ਦੇ ਜਾਂਦੇ ਨੇ, ਉਹ ਵੀ ਸਾਰੇ ਲੋਕ ਇੱਥੇ ਜਾ ਕੇ ਸੁੱਟ ਜਾਂਦੇ ਨੇ। ਬਾਕੀ ਆਹ ਘੜੇ ਕੂੜੇ ਹੋਰ ਜੋ ਵੀ ਆ, ਜਿੰਨੇ ਵੀ ਆਪਣੇ ਸਿੱਖ ਧਰਮ ਜਾਂ ਹਿੰਦੂ ਧਰਮ ਦੀਆਂ ਮੂਰਤੀਆਂ ਦਿਖਦੀਆਂ ਪਈਆਂ ਹੋਈਆਂ ਨੇ, ਫੋਟੋਆਂ ਸੁੱਟ ਕੇ ਜਾਂਦੇ ਨੇ।
ਜਿੰਨੇ ਪ੍ਰਵਾਸੀ ਇੱਧਰ ਆਪਣੇ ਰਹਿੰਦੇ ਆ ਨਾ, ਆਹ 33 ਫੁੱਟਾ ਰੋਡ ਹੋ ਗਿਆ, ਆਹ ਸਟਾਰ ਰੋਡ ਹੋ ਗਿਆ, ਉਹ ਜਦੋਂ ਘਰੋਂ ਨਿਕਲਦੇ ਆ, ਜਿੰਨਾ ਕੂੜਾ ਉਹਨਾਂ ਦਾ ਹੁੰਦਾ, ਉਹ ਕੂੜਾ ਜਿਹੜੇ ਚੱਕਣ ਵਾਲੇ ਉਹਨਾਂ ਨੂੰ ਨਹੀਂ ਦਿੰਦੇ, ਉਹ ਆ ਕੇ ਨਹਿਰ 'ਚ ਸਿੱਟ ਕੇ ਜਾਂਦੇ ਆ। ਤੇ ਉਹ ਕੀ ਇੱਕ 50-60 ਰੁਪਈਏ ਆ, ਕਿੱਡੀ ਕੁ ਗੱਲ ਆ ਜੇ।
ਮੈਂ ਇਹੀ ਕਹਿਣਾ ਚਾਹਾਂਗਾ ਸਰ ਜੀ, ਦੇਖੋ, ਅਸੀਂ ਰੋਜ਼ ਇੱਥੇ ਸੈਰ ਕਰਨ ਆਉਂਦੇ ਹਾਂ, ਇੱਥੇ ਕੂੜਾ ਪਿਆ ਰਹਿੰਦਾ ਵਾ। ਲੋਕ ਆਪਣੇ ਘਰ 'ਚ ਦੇਖੋ ਇਹਨਾਂ ਨੂੰ ਪੂਜਦੇ ਨੇ, ਪਰ ਇੱਥੇ ਆ ਕੇ ਦੇਖੋ ਇੱਥੇ ਗੰਦ ਪਾ ਜਾਂਦੇ ਨੇ, ਜਿਹੜਾ ਕਿ ਆਊਟਸਾਈਡਰ ਜਿਹੜੇ ਲੋਕ ਨੇ ਇੱਥੋਂ ਆਉਂਦੇ ਜਾਂਦੇ ਨੇ, ਉਹਨਾਂ 'ਤੇ ਵੀ ਇਹਨਾਂ ਚੀਜ਼ਾਂ ਦਾ ਗਲਤ ਪ੍ਰਭਾਵ ਪੈਂਦਾ ਵਾ।
ਮੁਰਗੇ ਵੱਢਦੇ ਆ, ਉਹ ਕੀ ਕਰਦੇ ਆ, ਜਿਹੜੀਆਂ ਨਾੜਾਂ ਹੁੰਦੀਆਂ ਜਾਂ ਉਹਨਾਂ ਦੇ ਖੰਭ ਹੁੰਦੇ ਆ, ਵੇਸਟੇਜ ਜਿੰਨੀ ਹੁੰਦੀ ਆ, ਉਹ ਬੋਰੀ ਭਰ ਕੇ ਲਿਆ ਕੇ ਨਹਿਰ ਤੇ ਸਿੱਟ ਦਿੰਦੇ ਆ।
ਉਹਨਾਂ ਦੀ ਵੇਸਟੇਜ ਸਾਰੀ।
ਕੁੱਤੇ, ਕਾਂ, ਉਹ ਕੀ ਕਰਦੇ ਆ, ਖਿੱਚ ਖਿੱਚ ਕੇ ਰੋਡ ਦੇ ਉੱਤੇ ਸਿੱਟੀ ਜਾਂਦੇ ਆ। ਲੋਕਾਂ ਨੇ ਇੱਥੇ ਜਿੰਨੀਆਂ ਲੇਡੀ ਜਾਂਦੀਆਂ, ਉਹ ਮੂੰਹਾਂ ਦੇ ਉੱਤੇ, ਨੱਕ ਦੇ ਮੂਹਰੇ ਚੁੰਨੀਆਂ ਦਿੱਤੀਆਂ ਹੁੰਦੀਆਂ ਉਹਨਾਂ ਨੇ, ਉਹਨਾਂ ਦਾ ਲੰਘਣਾ ਜਾਣੀ ਦੁੱਭਰ ਕੀਤਾ ਪਿਆ। ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦੇ ਚਲਾਨ ਕੱਟੇ ਜਾਣ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਸੈਣੀ ਆ ਜੀ। ਰੋਟਾ ਰੋਡ ਤੇ ਸਾਡੀਆਂ ਆਪਣੀਆਂ ਸ਼ਾਪਸ ਹੈਗੀਆਂ।
ਕੀ ਕਹਿਣਾ ਚਾਹੋਗੇ ਜਿਹੜਾ ਨਹਿਰ ਦੇ ਵਿੱਚ ਗੰਦ ਪਾਇਆ ਲੋਕਾਂ ਵੱਲੋਂ?
ਕਹਿਣਾ ਇਹ ਹੈ ਜੀ, ਅਸੀਂ ਰੋਜ਼ ਸਵੇਰੇ ਸੈਰ ਤੇ ਹੁੰਦੇ ਆ, ਜਿੰਨੇ ਆ ਸਾਡੇ ਨਾਲ ਸਾਡੇ ਮਿੱਤਰ ਬੇਲੀ ਆ, ਵੀ ਲੇਡੀਜ਼ ਵੀ ਬਹੁਤ ਆਉਂਦੀਆਂ। ਨਹਿਰ ਦੇ ਵਿੱਚ ਲੋਕਾਂ ਨੇ ਇਹਨੂੰ ਗੰਦਾ ਨਾਲਾ ਬਣਾਤਾ, ਨਹਿਰ ਨਹੀਂ ਹੈਗੀ ਹੁਣ ਇਹ। ਆ ਤੁਸੀਂ ਦੇਖ ਹੀ ਰਹੇ ਹੋ, ਵਿੱਚ ਇਹਦੇ ਜੋ ਘਰ ਦਾ ਕੂੜਾ ਕਰਕਟ ਸਾਰਾ ਲਿਆ ਕੇ ਇਹਦੇ ਵਿੱਚ ਸੁੱਟਦੇ ਆ। ਤੇ ਇੱਕ ਹੁਣ ਜਿੱਦਾਂ ਹਿੰਦੂ ਧਰਮ ਆ, ਇਹਨਾਂ ਨੇ ਆਹ ਵਿੱਚ ਮੂਰਤੀਆਂ, ਫੋਟੋਆਂ, ਚਾਹੇ ਸਿੱਖ ਧਰਮ ਆ, ਕੋਈ ਵੀ ਆ, ਉਹ ਲਿਆ ਕੇ ਇਹਦੇ ਵਿੱਚ ਤਾਰ ਦਿੰਦੇ ਆ। ਪਰ ਉਹ ਇਹ ਬੇਅਦਬੀ ਹੋ ਰਹੀ ਸਾਰੀ ਜਿੰਨੀ ਵੀ ਹੋ ਰਹੀ ਹੈ। ਤੇ ਹਿੰਦੂ ਸੰਗਠਨ ਹੋ ਗਏ, ਚਾਹੇ ਸਿੱਖ ਸੰਗਠਨ ਹੋ ਗਏ, ਉਹ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਪਿੱਛੇ ਜੇ ਸਾਡੇ ਸੇਖੋਂ ਸਾਹਿਬ ਜਿਹੜੇ ਜ਼ੋਨਲ ਕਮਿਸ਼ਨਰ ਆ, ਉਹਨਾਂ ਨੇ ਸਫਾਈ ਦਾ ਅਭਿਆਨ ਚਲਾਇਆ ਸੀ, ਉਹਨਾਂ ਤੇ ਵੀ ਕਿਸੇ ਨੇ RTI ਪਾਤੀ ਵੀ ਇਹਦਾ ਜੀ ਵਿੱਚੋਂ ਰੇਤਾ ਕੱਢ ਕੱਢ ਕਾਰਪੋਰੇਸ਼ਨ ਵਾਲੇ ਵੇਚੀ ਜਾ ਰਹੇ ਆ। ਤੇ ਇਸ ਟਾਈਮ ਤੁਸੀਂ ਦੇਖੋ ਇਹਦਾ ਹਾਲ ਕੀ ਆ, ਬਹੁਤ ਬੁਰਾ ਹਾਲ ਆ ਵੀ ਇੰਨੀ ਸਮੈਲ ਆਉਂਦੀ ਆ, ਸਵੇਰੇ ਸੈਰ ਕਰਨੀ ਔਖੀ ਹੈ ਲੋਕਾਂ ਲਈ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ 50-100 ਰੁਪਏ ਬਚਾਉਣ ਦੇ ਚੱਕਰ ਵਿੱਚ ਆਪਣੇ ਘਰ ਦਾ ਕੂੜਾ ਇੱਥੇ ਸੁੱਟ ਜਾਂਦੇ ਆ?
ਦੇਖੋ ਜੀ, ਜਿੰਨੇ ਪ੍ਰਵਾਸੀ ਇੱਧਰ ਆਪਣੇ ਰਹਿੰਦੇ ਆ ਨਾ, ਆਹ 33 ਫੁੱਟਾ ਰੋਡ ਹੋ ਗਿਆ, ਆਹ ਸਟਾਰ ਰੋਡ ਹੋ ਗਿਆ, ਉਹ ਜਦੋਂ ਘਰੋਂ ਨਿਕਲਦੇ ਆ, ਜਿੰਨਾ ਕੂੜਾ ਉਹਨਾਂ ਦਾ ਹੁੰਦਾ, ਉਹ ਕੂੜਾ ਜਿਹੜੇ ਚੱਕਣ ਵਾਲੇ ਉਹਨਾਂ ਨੂੰ ਨਹੀਂ ਦਿੰਦੇ, ਉਹ ਆ ਕੇ ਨਹਿਰ 'ਚ ਸਿੱਟ ਕੇ ਜਾਂਦੇ ਆ। ਤੇ ਉਹ ਕੀ ਇੱਕ 50-60 ਰੁਪਈਏ ਆ, ਕਿੱਡੀ ਕੁ ਗੱਲ ਆ ਜੇ। ਫਿਰ ਉਸ ਤੋਂ ਇਲਾਵਾ ਜਿਹੜੇ ਆ ਤੁਹਾਡੇ ਮੁਰਗੇ ਵੱਢਦੇ ਆ, ਉਹ ਕੀ ਕਰਦੇ ਆ, ਜਿਹੜੀਆਂ ਨਾੜਾਂ ਹੁੰਦੀਆਂ ਜਾਂ ਉਹਨਾਂ ਦੇ ਖੰਭ ਹੁੰਦੇ ਆ, ਵੇਸਟੇਜ ਜਿੰਨੀ ਹੁੰਦੀ ਆ, ਉਹ ਬੋਰੀ ਭਰ ਕੇ ਲਿਆ ਕੇ ਨਹਿਰ ਤੇ ਸਿੱਟ ਦਿੰਦੇ ਆ।
ਉਹਨਾਂ ਦੀ ਵੇਸਟੇਜ ਸਾਰੀ।
ਕੁੱਤੇ, ਕਾਂ ਉਹ ਕੀ ਕਰਦੇ ਆ, ਖਿੱਚ ਖਿੱਚ ਕੇ ਰੋਡ ਦੇ ਉੱਤੇ ਸਿੱਟੀ ਜਾਂਦੇ ਆ। ਲੋਕਾਂ ਨੇ ਇੱਥੇ ਜਿੰਨੀਆਂ ਲੇਡੀ ਜਾਂਦੀਆਂ, ਉਹ ਮੂੰਹਾਂ ਦੇ ਉੱਤੇ, ਨੱਕ ਦੇ ਮੂਹਰੇ ਚੁੰਨੀਆਂ ਦਿੱਤੀਆਂ ਹੁੰਦੀਆਂ ਉਹਨਾਂ ਨੇ, ਉਹਨਾਂ ਦਾ ਲੰਘਣਾ ਜਾਣੀ ਦੁੱਭਰ ਕੀਤਾ ਪਿਆ। ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦੇ ਚਲਾਨ ਕੱਟੇ ਜਾਣ। ਇੱਥੇ ਦੋ ਚਾਰ ਬੰਦੇ ਇਹੋ ਜਿਹੇ ਲਾਏ ਜਾਣ ਜਿਹੜੇ ਸਾਰੀ ਦਿਹਾੜੀ ਜਿਹੜਾ ਕੋਈ ਕੂੜਾ ਸਿੱਟਦਾ, ਨਾਲ ਦੀ ਨਾਲ ਉਹਦਾ ਚਲਾਨ ਹੋਵੇ। ਇਹ ਤਾਂ ਜਾ ਕੇ ਨਹਿਰ ਰਹੂਗੀ, ਨਹੀਂ ਤਾਂ ਇਹ ਜਿੱਦਾਂ ਆਪਣੇ ਬੁੱਢਾ ਦਰਿਆ ਨਾ, ਜਿਹਨੂੰ ਆਪਾਂ ਗੰਦਾ ਨਾਲਾ ਅੱਜ ਕਹਿੰਦੇ ਆ, ਸੇਮ ਪੋਜੀਸ਼ਨ ਉਹੀ ਬਣ ਚੁੱਕੀ ਹੈ।
ਹਾਂਜੀ, ਕੀ ਨਾਂ ਜੀ ਤੁਹਾਡਾ?
ਪ੍ਰਮੋਦ ਕੁਮਾਰ ਆ ਜੀ।
ਕੀ ਕਹੋਗੇ ਤੁਸੀਂ ਇਹ ਜਿਹੜਾ ਗੰਦ ਪਿਆ ਨਹਿਰ ਦੇ ਵਿੱਚ?
ਗੰਦ ਤੇ ਕੀ ਕਹਾਂਗੇ ਜੀ, ਗੰਦ ਤਾਂ ਗੰਦ ਹੀ ਹੁੰਦਾ ਜੀ। ਇਹ ਬਹੁਤ ਬੁਰਾ ਲੱਗਦਾ ਵਾ, ਕਿਉਂਕਿ ਆਉਂਦੇ ਜਾਂਦੇ ਅਸੀਂ ਸੈਰ ਜਦੋਂ ਕਰਦੇ ਹਾਂ ਤੇ ਇੱਥੇ ਬੜੀ ਗੰਦੀ ਸਮੈਲ ਆਉਂਦੀ ਹੈ। ਠੀਕ ਹੈ ਜੀ, ਲੋਕ ਆਪਣਾ ਇੱਥੋਂ ਦਾ ਕੂੜਾ ਕਰਕਟ ਜੋ ਵੀ ਲੈ ਕੇ, ਬਾਕੀ ਆ ਜਿਹੜੀ ਆਪਣੇ ਆ ਚੁੰਨੀਆਂ ਚਾਨੀਆਂ ਜਿਹੜਾ ਆਪਣਾ ਮਾਤਾ ਮੂਤਾ ਦੇ ਜਾਂਦੇ ਨੇ, ਉਹ ਵੀ ਸਾਰੇ ਲੋਕ ਇੱਥੇ ਜਾ ਕੇ ਸੁੱਟ ਜਾਂਦੇ ਨੇ। ਬਾਕੀ ਆਹ ਘੜੇ ਕੂੜੇ ਹੋਰ ਜੋ ਵੀ ਆ, ਜਿੰਨੇ ਵੀ ਆਪਣੇ ਸਿੱਖ ਧਰਮ ਜਾਂ ਹਿੰਦੂ ਧਰਮ ਦੀਆਂ ਮੂਰਤੀਆਂ ਦਿਖਦੀਆਂ ਪਈਆਂ ਹੋਈਆਂ ਨੇ, ਫੋਟੋਆਂ ਸੁੱਟ ਕੇ ਜਾਂਦੇ ਨੇ। ਇੱਥੇ ਤੱਕ ਕਿ ਜਿਹੜੇ ਆਹ ਆਪਣਾ ਮੁਰਗੇ ਮੁਰਗੇ ਵੱਢਦੇ ਆ ਜਾਂ ਬੱਕਰੇ ਬੁੱਕਰੇ ਵੱਢਦੇ ਆ, ਇਹ ਆਪਣੀਆਂ ਵੇਸਟੇਜ ਜਿੰਨੀ ਵੀ ਹੁੰਦੀਆਂ ਨੇ, ਨਾੜਾਂ ਨੂੜਾਂ, ਉਹ ਵੀ ਇੱਥੇ ਸੁੱਟ ਜਾਂਦੇ ਨੇ ਲੋਕ। ਇੱਥੇ ਤੱਕ ਕਿ ਜਿਹੜਾ ਆਪਣਾ ਇਹਨਾਂ ਦਾ ਪਾਲਿਆ ਹੋਇਆ ਕੁੱਤਾ ਜਾਂ ਕੋਈ ਹੋਰ ਡੌਗ ਜਾਂ ਉਹਨਾਂ ਦੇ ਗਲੀ ਦੇ ਵਿੱਚ ਕੁੱਤਾ ਵਗੈਰਾ ਮਰ ਜਾਂਦਾ ਵਾ, ਉਹ ਵੀ ਇੱਥੇ ਲਿਆ ਕੇ ਸੁੱਟ ਜਾਂਦੇ ਨੇ। ਸਾਡਾ ਤਾਂ ਇਹ ਲੰਘਣਾ ਬੜਾ ਮੁਸ਼ਕਿਲ ਕੀਤਾ ਹੋਇਆ ਜੀ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਇਹੀ ਬੇਨਤੀ ਆ ਕਿ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਇਸ ਨੂੰ ਨਹਿਰ ਹੀ ਨਹਿਰ ਰਹੀ ਜਾਵੇ, ਨਹੀਂ ਤਾਂ ਬੁੱਢਾ ਦਰਿਆ ਜਿਵੇਂ ਆਪਣਾ ਬੁੱਢਾ ਨਾਲਾ ਬਣ ਗਿਆ ਅੱਜ ਦੀ ਡੇਟ 'ਚ, ਉਹੀ ਇਹ ਬੁੱਢਾ ਨਾਲਾ ਕੀ ਇਹ ਉਸ ਤੋਂ ਵੀ ਗੰਦਾ ਬਣ ਗਿਆ।
ਕੀ ਕਹਿਣਾ ਚਾਹੋਗੇ ਜਿਹੜਾ ਨਹਿਰ ਦੇ ਹਾਲਾਤ ਦੇਖ ਰਹੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ ਸਰ ਜੀ, ਦੇਖੋ, ਅਸੀਂ ਰੋਜ਼ ਇੱਥੇ ਸੈਰ ਕਰਨ ਆਉਂਦੇ ਹਾਂ, ਇੱਥੇ ਕੂੜਾ ਪਿਆ ਰਹਿੰਦਾ ਵਾ। ਲੋਕ ਆਪਣੇ ਘਰ 'ਚ ਦੇਖੋ ਇਹਨਾਂ ਨੂੰ ਪੂਜਦੇ ਨੇ, ਪਰ ਇੱਥੇ ਆ ਕੇ ਦੇਖੋ ਇੱਥੇ ਗੰਦ ਪਾ ਜਾਂਦੇ ਨੇ, ਜਿਹੜਾ ਕਿ ਆਊਟਸਾਈਡਰ ਜਿਹੜੇ ਲੋਕ ਨੇ ਇੱਥੋਂ ਆਉਂਦੇ ਜਾਂਦੇ ਨੇ, ਉਹਨਾਂ 'ਤੇ ਵੀ ਇਹਨਾਂ ਚੀਜ਼ਾਂ ਦਾ ਗਲਤ ਪ੍ਰਭਾਵ ਪੈਂਦਾ ਵਾ, ਜਿਹਦੇ ਕਰਕੇ ਸਾਡੇ ਲੁਧਿਆਣੇ ਦਾ ਨਾਮ ਖਰਾਬ ਹੁੰਦਾ ਵਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਉੱਧਰਲੀ ਸਾਈਡ ਜਾਲੀ ਲੱਗੀ ਆ, ਉਸ ਤਰ੍ਹਾਂ ਇੱਧਰਲੀ ਸਾਈਡ ਵੀ ਜਾਲੀ ਲਗਾਈ ਜਾਵੇ ਅਤੇ ਨਹਿਰੀ ਵਿਭਾਗ ਨੂੰ ਇਹ ਕਹਿਣਾ ਚਾਹਾਂਗਾ ਕਿ ਇਹਦੀ ਸਫਾਈ ਕਰਾਈ ਜਾਵੇ।
ਤੇ ਲੋਕਾਂ ਨੂੰ ਕੀ ਮਤਲਬ ਮੈਸੇਜ ਦੋਗੇ ਜਿਹੜੇ ਕੂੜਾ ਸੁੱਟ ਕੇ ਜਾਂਦੇ ਇੱਥੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਉਹ ਜਿਹੜਾ ਇਹ ਧਾਰਮਿਕ ਸਮੱਗਰੀ ਆ ਜਿਹੜੀ, ਉਹਨੂੰ ਇਹ ਘਰੇ ਤਾਂ ਪੂਜ ਰਹੇ ਨੇ, ਪਰ ਇੱਥੇ ਆ ਕੇ ਦੇਖੋ ਉਹਦੀ ਬੇਅਦਬੀ ਹੋ ਰਹੀ ਹੈ, ਜਿਹਦੇ ਕਰਕੇ ਇੱਕ ਤਾਂ ਬੇਅਦਬੀ ਹੋ ਰਹੀ ਆ, ਉੱਤੋਂ ਜਿਹੜੀ ਨਹਿਰ ਆ ਉਹਦੀ ਵੀ ਮਤਲਬ ਗੰਦਗੀ, ਮਤਲਬ ਉਹਦੇ ਗੰਦਗੀ ਹੋ ਰਹੀ ਆ ਉਹਦੇ 'ਚ ਨਹਿਰ 'ਚ।